ਅਮਰੀਕਾ ਤੇ canada ਵਿਚਾਲੇ ਤਲਖੀ ਵਿਚਕਾਰ ਹੁਣ ਅਮਰੀਕਾ ਨੇ ਆਪਣੇ ਗੁਆਂਢੀ ਮੁਲਕ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਇਲਜ਼ਾਮ ਲਗਾਇਆ ਹੈ। ਇਸ ਵਿਚਾਲੇ vencouver ਸ਼ਹਿਰ ਦਾ ਨਾਮ ਉੱਭਰ ਕੇ ਸਾਹਮਣੇ ਆਇਆ। ਹੁਣ ਅਮਰੀਕੀ ਅਧਿਕਾਰੀ vencouver ਨੂੰ ਅਮਰੀਕਾ ਦੇ ਵਿੱਚ ਆਉਣ ਵਾਲੀ ਫੈਂਟਾਨਾਈਲ ਦਾ ਕੇਂਦਰ ਮੰਨਦੇ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. America ਦੀ ਟਰੰਪ ਸਰਕਾਰ ਨੇ canada ਤੇ ਫੈਂਟਾਨਾਈਲ ਅਤੇ ਹੋਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਇਲਜ਼ਾਮ ਲਗਾਇਆ ਸੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ canada ਨੂੰ ਅਮਰੀਕਾ ਦੇ ਵਿੱਚ ਨਸ਼ਾ ਸੰਕਟ ਦੇ ਲਈ ਜ਼ਿੰਮੇਦਾਰ ਠਹਿਰਾਇਆ। ਅਮਰੀਕਾ ਦੇ FBI ਦੇ ਡਾਇਰੈਕਟਰ Kash Patel ਨੇ ਖਾਸ ਤੌਰ ਤੇ vencouver ਨੂੰ ਫੈਂਟਾਨਾਈਲ ਦੀ ਤਸਕਰੀ ਦਾ ਕੇਂਦਰ ਦੱਸਿਆ। Kash Patel ਦਾ ਦਾਅਵਾ ਹੈ ਕਿ canada ਦੇ vencouver ਤੋਂ ਵੱਡੀ ਮਾਤਰਾ ਵਿੱਚ ਫੈਂਟਾਨਾਈਲ ਅਮਰੀਕਾ ਵਿੱਚ ਪਹੁੰਚ ਰਿਹਾ ਹੈ। ਅਮਰੀਕੀ ਅਧਿਕਾਰੀਆਂ ਦੇ ਮੁਤਾਬਿਕ ਸਾਲ 2024 ਦੇ ਵਿੱਚ ਸਰਹੱਦ ਤੇ 43 ਪਾਉਂਡ ਫੈਂਟਾਨਾਈਲ ਜ਼ਬਤ ਕੀਤਾ ਗਿਆ, ਜਿਸ ਨੂੰ ਉਹ ਪਿਛਲੇ ਸਾਲ ਦੇ ਮੁਕਾਬਲੇ 20% ਵੱਧ ਦੱਸਦੇ ਨੇ। ਪਟੇਲ ਦਾ ਮੰਨਣਾ ਹੈ ਕਿ canada ਦੀਆਂ ਫੈਡਰਲ ਅਥਾਰਟੀਆਂ ਅਤੇ ਪਿਛਲੀਆਂ ਸਰਕਾਰਾਂ ਦੀ ਉੱਤਰੀ ਸਰਹੱਦ ਨੂੰ ਸੁਰੱਖਿਅਤ ਕਰਨ ਦੇ ਵਿੱਚ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਾਰਨ ਹਿੰਸਕ ਅਪਰਾਧ ਜਾਰੀ ਨੇ। ਪਰ ਕੈਨੇਡੀਅਨ ਅਧਿਕਾਰੀ ਇਸ ਦੋਸ਼ ਨੂੰ ਗੁੰਮਰਾਹਕੁੰਨ ਅਤੇ ਗਲਤ ਸੂਚਨਾ ਵਾਲਾ ਮੰਨਦੇ ਨੇ। ਦੀ ਗਲੋਬ ਐਂਡ ਮੇਲ ਦੀ ਜਾਂਚ ਦੇ ਮੁਤਾਬਿਕ ਸਾਲ 2024 ਦੇ ਵਿੱਚ ਜ਼ਬਤ ਕੀਤੇ ਗਏ ਫੈਂਟਾਨਾਈਲ ਦਾ ਸਿਰਫ 0.13% ਹੀ canada ਤੋਂ ਆਇਆ ਸੀ। ਜ਼ਿਆਦਾਤਰ ਫੈਂਟਾਨਾਈਲ ਮੈਕਸੀਕੋ ਤੋਂ ਆ ਰਹੀ ਸੀ ਜਾਂ ਫਿਰ ਅਮਰੀਕਾ ਦੇ ਅੰਦਰੋਂ ਹੀ ਤਿਆਰ ਕੀਤੀ ਜਾ ਰਹੀ ਸੀ। ਅਮਰੀਕੀ drug enforcement ਏਜੰਸੀ ਦੇ ਅੰਕੜਿਆਂ ਦੇ ਮੁਤਾਬਿਕ ਦੱਖਣੀ ਸਰਹੱਦ ਤੇ 21,100 ਪਾਉਂਡ ਫੈਂਟਾਨਾਈਲ ਜ਼ਬਤ ਕੀਤੀ ਗਈ ਹੈ, ਜਦਕਿ canada ਦੇ ਨਾਲ ਉੱਤਰੀ ਸਰਹੱਦ ਤੇ ਸਿਰਫ 43 ਪਾਉਂਡ ਫੈਂਟਾਨਾਈਲ ਜ਼ਬਤ ਹੋਈ ਹੈ। canada ਦੀ ਸਰਕਾਰ ਦਾ ਦਾਅਵਾ ਹੈ ਕਿ ਅਮਰੀਕਾ ਦੇ ਵਿੱਚ ਜ਼ਬਤ ਹੋਣ ਵਾਲੀ ਫੈਂਟਾਨਾਈਲ ਦਾ 1% ਤੋਂ ਵੀ ਘੱਟ ਹਿੱਸਾ canada ਤੋਂ ਆਉਂਦਾ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਅਮਰੀਕਾ ਦਾ ਇਹ ਦੋਸ਼ ਸਿਆਸੀ ਤੇ ਵਪਾਰਕ ਮਕਸਦਾਂ ਦੇ ਨਾਲ ਜੁੜੇ ਹੋ ਸਕਦੇ ਨੇ। ਅਮਰੀਕੀ ਨਸ਼ਾ ਸੰਕਟ ਦੀ ਅਸਲ ਜੜ੍ਹ ਸਥਾਨਕ ਮੰਗ, ਬੇਰੋਜ਼ਗਾਰੀ, ਬੇਘਰੀ ਅਤੇ ਮਾਨਸਿਕ ਸਿਹਤ ਸਮੱਸਿਆਵਾਂ ਹਨ, ਨਾ ਕਿ ਸਿਰਫ ਵਿਦੇਸ਼ੀ ਤਸਕਰੀ। ਇਸ ਮੁੱਦੇ ਦਾ ਪੰਜਾਬੀ ਤੇ ਭਾਰਤੀ ਪ੍ਰਵਾਸੀਆਂ ਤੇ ਵੀ ਅਸਰ ਪੈ ਸਕਦਾ ਹੈ, ਜੋ canada ਵਿੱਚ, ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੱਡੀ ਗਿਣਤੀ ਵਿੱਚ ਵਸੇ ਹੋਏ ਨੇ। ਨਸ਼ੀਲੇ ਪਦਾਰਥਾਂ ਦੀ ਸਮੱਸਿਆ ਅਤੇ ਅਮਰੀਕੀ ਟੈਰਿਫਾਂ ਦੇ ਕਾਰਨ ਵਪਾਰਕ ਅਸਰ, ਜਿਵੇਂ ਮਹਿੰਗਾਈ ਜਾਂ ਫਿਰ ਨੌਕਰੀ ਤੇ ਪ੍ਰਭਾਵ, ਪੰਜਾਬੀਆਂ ਦੇ ਕਾਰੋਬਾਰ ਅਤੇ ਕਰਮਚਾਰੀਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ। canada ਵੀ ਆਪਣੇ ਨਸ਼ਾ ਸੰਕਟ ਦੇ ਨਾਲ ਜੂਝ ਰਿਹਾ ਹੈ। 2016 ਤੋਂ ਲੈ ਕੇ ਹੁਣ ਤੱਕ 50,000 ਤੋਂ ਜ਼ਿਆਦਾ ਲੋਕਾਂ ਦੀ ਨਸ਼ਿਆਂ ਦੇ ਕਾਰਨ ਜਾਨ ਜਾ ਚੁੱਕੀ ਹੈ ਤੇ 2023 ਦੇ ਵਿੱਚ ਇਕੱਲੇ BC ਦੇ ਵਿੱਚ 2,500 ਤੋਂ ਜ਼ਿਆਦਾ ਲੋਕ ਨਸ਼ੇ ਸੰਬੰਧੀ ਮੌਤਾਂ ਦਾ ਸ਼ਿਕਾਰ ਹੋਏ ਸਨ। ਅਜਿਹੇ ਵਿੱਚ canada ਦਾ ਕਹਿਣਾ ਹੈ ਕਿ ਇਹ ਸਮੱਸਿਆ ਸਾਂਝੀ ਹੈ ਅਤੇ ਸਹਿਯੋਗ ਨਾਲ ਹੱਲ ਕਰਨ ਦੀ ਲੋੜ ਹੈ। ਇਸ ਦੌਰਾਨ ਪੰਜਾਬੀ ਭਾਈਚਾਰੇ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸਥਾਨਕ ਸਿਹਤ ਸੇਵਾਵਾਂ ਅਤੇ ਸਮਾਜਿਕ ਸਹਾਇਤਾ ਪ੍ਰੋਗਰਾਮਾਂ ਦੇ ਨਾਲ ਜੁੜੇ ਰਹਿਣ। ਜੇ ਅਮਰੀਕੀ ਟੈਰਿਫ ਲੱਗਦੇ ਵੀ ਨੇ ਤਾਂ ਇਸ ਦਾ ਅਸਰ canada ਦੀ ਅਰਥ ਵਿਵਸਥਾ ਤੇ ਪੈ ਸਕਦਾ ਹੈ, ਜੋ ਪੰਜਾਬੀ ਪ੍ਰਵਾਸੀਆਂ ਦੇ ਕਾਰੋਬਾਰਾਂ ਅਤੇ ਨੌਕਰੀਆਂ ਨੂੰ ਪ੍ਰਭਾਵਿਤ ਕਰ ਸਕਦਾ ਹੈ।